ਸੋ ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਸਾਰੇ ਭਰਾਵਾਂ? ਤੇ ਅੱਜ ਆਪਾਂ ਬਈ ਤੁਹਾਨੂੰ ਦਿਖਾਵਾਂਗੇ ਆਪਣੇ ਘਰ ਦੇ ਪੱਠਾ ਪੱਠੀ, ਹੋਮ ਬਰੀਡ ਬਈ ਆਪਣੀ। ਤੇ ਬਹੁਤ ਭਰਾਵਾਂ ਦੇ ਮੈਸੇਜ ਆਏ ਸੀ ਬਈ ਦੂਜੇ ਕੈਮਰੇ ਨਾਲ ਦਿਖਾਇਆ ਕਰੋ ਹਨਾ ਬਈ, ਉਧਰਲੇ ਪਾਸੇ ਬੈਕ ਕੈਮਰੇ ਨਾਲ ਹੀ ਦਿਖਾਵਾਂਗੇ ਬਈ ਅੱਜ ਤੁਹਾਨੂੰ। ਤੇ ਜਰੂਰ ਦੇਖ ਕੇ ਜਰੂਰ ਦੱਸਿਓ ਨਾ ਵੀ ਤੁਹਾਨੂੰ ਕੁਆਲਿਟੀ ਕਿੱਦਾਂ ਦੀ ਲੱਗੀ ਜਾਨਵਰਾਂ ਦੀ। ਤੇ 8-8 ਮਹੀਨੇ ਦੇ ਜਾਨਵਰ ਆ ਬਈ, ਬਾਕੀ ਚਲੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆ, ਦੇਖ ਕੇ ਜਰੂਰ ਦੱਸਿਓ, ਕਮੈਂਟ ਕਰਿਓ ਬਈ ਸਾਰੇ ਭਰਾ ਵੀ ਕਿਵੇਂ ਲੱਗੇ ਜਾਨਵਰ। ਸੋ ਹਾਂਜੀ ਬਾਈ, ਹੁਣ ਆਪਾਂ ਕੱਢ ਲਿਆ ਜਾਨਵਰ, ਹੁਣ ਆਪਾਂ ਤੁਹਾਨੂੰ ਕਰਾਉਣੇ ਆ। ਕੀ ਰਿਹਾ ਹਨਾ ਜਾਨਵਰ ਦੀ ਗਰੋਥ, 8.5, 8, 8.5 ਮਹੀਨਿਆਂ ਦਾ ਹੋ ਗਿਆ ਬਾਈ ਇਹ ਬੱਚਾ। ਤੇ ਸ਼ਹਿਜ਼ਾਦਾ ਰੱਖਿਆ ਬਾਈ ਹਨਾ, ਉਹ ਭਰਾਵਾਂ ਨੂੰ ਸਮਝ ਹੀ ਆ ਜੂ ਨਾ ਜਿਨ੍ਹਾਂ ਨੂੰ ਜਾਨਵਰਾਂ ਦਾ ਪਤਾ ਵੀ ਸ਼ਹਿਜ਼ਾਦਾ ਕਿਵੇਂ ਰੱਖਿਆ, ਤੇ ਦੱਸਣ ਦੀ ਲੋੜ ਹੀ ਨਹੀਂ। ਨੇੜੇ ਆਓ ਬਾਈ ਮਾੜਾ ਜਿਹਾ, ਤੁਹਾਨੂੰ ਫੇਸ ਚੈੱਕ ਕਰਾਈਏ ਜਾਨਵਰ ਦਾ। ਚਿਹਰਾ ਦੇਖੋ ਬਾਈ, 8.5 ਮਹੀਨੇ ਦਾ ਬੱਚਾ ਤੇ ਅੱਖਾਂ ਥੱਲੇ ਬਾਈ ਸੁਰਮਾ ਹਨਾ। ਤੇ ਇਹ ਬਾਈ ਆਪਣੀ ਹਰੀਆਂ ਲੱਤਾਂ ਵਾਲੀ ਨਸਲ ਚੋਂ ਆ ਬੱਚਾ। ਤੇ ਹੁਣ ਬਾਈ ਤੁਸੀਂ ਇਹਦੀ ਨੋਕ ਦੇਖੋ, ਨੋਕ ਦੇਖੋ ਬਾਈ, ਠੀਕ ਹੈ। ਤੇ ਇਹ ਬਾਈ ਜਿਹੜੇ ਭਰਾ ਮੰਨ ਲਓ ਪਾਰਖੂ ਹੋਣਗੇ, ਉਹਨਾਂ ਨੂੰ ਤਾਂ ਬਾਈ ਅੱਖ ਦਾ ਸੁਰਮਾ ਦੇਖ ਕੇ ਹੀ ਪਤਾ ਲੱਗ ਜੂਣਾ ਵੀ ਇਹ ਕਿੰਨੇ ਕੁ ਪੁਰਾਣੇ ਜਾਨਵਰਾਂ ਚੋਂ ਜਾਨਵਰ ਆ। ਤੇ ਹੁਣ ਬਾਈ ਤੁਹਾਨੂੰ ਥੱਲੇ ਛੱਡ ਕੇ ਦਿਖਾਉਣਾ ਥੋੜਾ ਜਿਹਾ। ਵੀ ਹਾਈਟ ਚੈੱਕ ਕਰੋ ਪੱਠੇ ਦੀ, 8.5 ਮਹੀਨੇ ਦਾ ਬੱਚਾ ਬਾਈ, ਹਲੇ ਗਰੋਥ ਹੋਰ ਕਰੀ ਜਾਂਦਾ, ਖੜਾ ਨਹੀਂ ਹਲੇ। ਤੇ ਵਾਹਿਗੁਰੂ ਮਿਹਰ ਕਰੇ ਹੋਰ ਵੀ ਕੱਦ ਕਰੂਗਾ ਬਾਈ। ਹੁਣ ਤੁਸੀਂ ਮਾੜਾ ਜਿਹਾ ਲੱਤਾਂ ਤੇ ਨਿਗਾਹ ਮਾਰੋ ਆ ਕੇ, ਦੇਖੋ ਬਾਈ, ਆਹ ਦੇਖੋ ਬਾਈ, ਵਿੱਚੋਂ ਬਾਈ ਹਰਾ ਹਰਾਪਣ ਦੇਖੋ ਕਿੰਨਾ ਲੱਤ ਦੇ, ਆਹ ਦੇਖੋ ਬਾਈ। ਤੇ ਕਾਲੇ ਨਹੁੰ ਆ ਬਾਈ ਜਾਨਵਰ ਦੇ, ਤੇ ਕੰਡੇ ਵੀ ਮੇਰੇ ਹਿਸਾਬ ਨਾਲ ਕਾਲੇ ਹੀ ਕੱਢੀ ਜਾਂਦਾ ਬਾਈ ਹਨਾ। ਵਾਹਿਗੁਰੂ ਮਿਹਰ ਕਰੇ, ਪੱਠਾ ਚੰਗਾ ਬਣੂਗਾ ਮੇਰੇ ਹਿਸਾਬ ਨਾਲ ਤਾਂ। ਬਾਕੀ ਬਾਈ ਆਪਦੇ ਮੂੰਹੋਂ ਮਿੱਠੂ ਬਣਨ ਦਾ ਕੋਈ ਫਾਇਦਾ ਨਹੀਂ ਹਨਾ, ਤੁਹਾਨੂੰ ਵੀ ਪਤਾ ਨਾ ਜਾਨਵਰ ਦਾ, ਕਿਉਂ ਇਹਦਾ ਆਪਦਾ ਜਾਨਵਰ ਆ ਯਾਰ, ਆਪਦੇ ਜਾਨਵਰ ਦੀ ਤਾਂ ਤਾਰੀਫ ਵੀ ਨਹੀਂ ਕਰ ਸਕਦੇ। ਤੇ ਹੁਣ ਬਾਈ ਤੁਸੀਂ ਤਖਤੀ ਦੇਖੋ ਜਾਨਵਰ ਦੀ, ਦੇਖੋ ਬਾਈ ਗਿੱਠ ਲਾ ਕੇ ਦਿਖਾਤੀ ਤੁਹਾਨੂੰ ਕਿੱਥੇ ਜਾਂਦੀ ਆ। ਤੇ ਕੱਦ ਬਾਈ ਤੁਹਾਡੇ ਸਾਹਮਣੇ ਉਹੀ ਤੁਹਾਨੂੰ ਪਤਾ ਹੀ ਲੱਗੀ ਜਾਂਦਾ ਹੋਣਾ ਵੀ ਕਿੰਨਾ ਕੁ ਹਾਈਟ ਆ ਜਾਨਵਰ ਦੀ। ਤੇ ਬਾਕੀ ਥੋੜਾ ਜਿਹਾ ਬਾਈ ਹਲੇ ਮੰਨ ਕੇ ਚੱਲੋ ਕਮਜ਼ੋਰ ਆ ਇਹ, ਤੇ ਕੋਈ ਚੱਕਰ ਨਹੀਂ, ਹੌਲੀ ਹੌਲੀ ਇਹਨੂੰ ਸੈੱਟ ਕਰਾਂਗੇ। ਹਲੇ ਮੈਨੂੰ ਐ ਵੀ ਚਲੋ ਨੈਚੁਰਲ ਗਰੋਥ ਕਰਨ ਦੀ ਹੈ ਜਾਨਵਰ ਨੂੰ। ਤੇ ਹੁਣ ਬਾਈ ਤੁਸੀਂ ਜਿਹੜੀ ਮੇਨ ਚੀਜ਼ ਮੈਂ ਤੁਹਾਨੂੰ ਇਹਦੀ ਦਿਖਾਉਣਾ ਚਾਹਣਾ, ਉਹ ਦੇਖੋ ਬਾਈ ਆ ਕੇ ਪੱਲੇ ਬਾਈ, ਦੇਖੋ ਬਾਈ ਕਿੱਡੇ ਕਿੱਡੇ ਪੱਲੇ ਆ ਕੁੱਕੜ ਦੇ। ਦੇਖੋ ਬਾਈ ਕਿੱਡਾ ਪੱਲਾ, ਡਬਲ ਪੱਲੇ ਦਾ ਜਾਨਵਰ ਆ ਬਾਈ। ਤੇ ਬਾਕੀ ਇਹ ਬਾਈ ਹਰੀਆਂ ਲੱਤਾਂ ਵਾਲੀ ਮੁਰਗੀ ਦਾ ਬੱਚਾ, ਪਿਓ ਵੀ ਇਹਦਾ ਹਰੀਆਂ ਲੱਤਾਂ ਵਾਲੀ ਸੀ। ਤੇ ਗਰੋਥ ਬਾਈ ਜਮਾਂ ਨੈਚੁਰਲ ਫਿਰਦਾ ਹਲੇ ਇਹ ਬੱਚਾ, ਮੰਨ ਲਓ ਵੀ ਕੋਈ ਇਹਨੂੰ ਖੁਰਾਕ ਨਹੀਂ ਪੈ ਰਹੀ। ਤੇ ਤੁਹਾਡੇ ਸਾਹਮਣੇ ਆ ਹਨਾ ਵੀ ਨੈਚੁਰਲ, ਜਿਵੇਂ ਨੈਚੁਰਲ ਆ ਉਸ ਹਿਸਾਬ ਨਾਲ ਵੀ ਵਧੀਆ ਗਰੋਥ ਕਰ ਰਿਹਾ ਹੈਗਾ। ਤੇ ਹੁਣ ਬਾਈ ਤੁਸੀਂ ਦੇਖ ਸਕਦੇ ਹੋ ਇਹਦਾ ਬਾਈ ਮੰਨ ਲਓ ਸਿਰ ਸੁਰ ਪੂਰਾ ਡਬਲ ਆ ਹਨਾ, ਅੱਜ ਦੇ ਟਾਈਮ 'ਚ ਜਿਵੇਂ ਪੱਠਾ ਹਨਾ, ਤਪਾਈ ਤਪੂਈ ਵੀ ਨਹੀਂ ਕਰਾਈ ਇਹਦੀ ਆਪਾਂ, ਤੇ ਪੂਰਾ ਡਬਲ ਸਿਰ ਆ ਬਾਈ। ਤੇ ਬਾਕੀ ਪੂਛ ਵਾਲੇ ਕੱਢੀ ਜਾਂਦਾ ਆ। ਬਾਕੀ ਬਾਈ ਇਹਦੀ ਟਿੱਪ ਬਾਈ ਵਰਗੇ ਪੁੱਛਣਗੇ ਵੀ ਇਹਦੀ ਗਰੋਥ ਦਾ ਟਿੱਪ ਕੀ ਆ ਬਾਈ, ਇਹਨਾਂ ਨੂੰ ਮਲਟੀ ਸਟਾਰ ਤੇ ਮਲਟੀ ਵਿਟਾਮਿਨ ਚਾਰਿਆ ਕਰੋ ਹਨਾ, ਉਹਦੇ ਨਾਲ ਵਧੀਆ ਗਰੋਥ ਕਰਦੇ ਆ ਇਹ। ਤੇ ਬਾਕੀ ਹੁਣ ਬਾਈ ਤੁਸੀਂ ਦੇਖ ਹੀ ਲਓ ਮਾੜਾ ਜਿਹਾ ਚੰਗੀ ਤਰ੍ਹਾਂ ਹਨਾ। ਹੁਣ ਤੁਹਾਨੂੰ ਵੀ ਇਹਦੀ ਭੈਣ ਵੀ ਦਿਖਾਉਣੇ ਆਪਾਂ। ਸੋ ਹਾਂ ਬਾਈ, ਆਹ ਆ ਬਾਈ ਆ ਪੱਠੇ ਦੀ ਭੈਣ। ਪਹਿਲਾਂ ਤਾਂ ਬਾਈ ਪੱਠੀ ਦਾ ਚਿਹਰਾ ਦੇਖੋ ਤੁਸੀਂ, ਦੇਖੋ ਬਈ, ਕਿੱਲੀ ਤਾਜੀ ਪੱਠੀ ਐ ਤੇ ਕਾਲੀ ਨੋਕ ਤੇ ਕਾਲੀਆਂ ਹੀ ਅੱਖਾਂ, ਮੰਨ ਲਓ ਸੁਰਮਾ ਅੱਖਾਂ 'ਚ ਬਈ ਪੂਰਾ ਹਨਾ, ਸ਼ੌਕੀਨ ਪੱਠੀ ਆ ਬਈ। ਦੇਖੋ ਆਹ ਕੋਲੇ ਮਸਤੀ ਮਾਰੀ ਜਾਂਦਾ, ਦੇਖ ਲਓ, ਲੈ ਨਿਗਾਹ ਮਾਰ ਲਓ ਇਹਦੇ ਮਾੜੀ ਜਿਹੀ। ਦੇਖੋ ਬਈ ਲੱਤਾਂ, ਜਿਹੜੀ ਕਹਿਣਾ ਹੁੰਦਾ ਵੀ ਮੇਰੇ ਕੋਲ ਆਹ ਨਸਲ ਆ ਆਪਣੀ, ਆਹ ਨਸਲ ਆ ਬਈ, ਮਿਹਨਤ ਕੀਤੀ ਆਪਾਂ ਇਹ ਤੇ। ਹਰੀਆਂ ਲੱਤਾਂ, ਹਰੀਆਂ ਕਾਲੀਆਂ ਬਣੀਆਂ ਬਈ ਇਹਦੀਆਂ ਲੱਤਾਂ। ਬਾਕੀ ਸ਼ਾਹ ਕਾਲੀ ਆ ਬਈ। ਤੁਸੀਂ ਦੇਖੋ ਨਾ, ਬੰਦੇ ਕਹਿੰਦੇ ਨੇ ਵੀ ਕੁਆਲਿਟੀ ਦਿਖਾਓ। ਆਹ ਦੇਖੋ ਬਈ, ਨਹੁੰ ਤੋਂ ਲੈ ਕੇ, ਨਹੁੰ ਤੇ ਫੋਕਸ ਕਰੋ, ਨਹੁੰ ਤੋਂ ਲੈ ਕੇ ਨੋਕ ਤੱਕ ਕਾਲੀ ਆ ਹਨਾ। ਦੂਜੀ ਗੱਲ ਬਈ, ਜਿਹੜਾ ਮੰਨ ਲਓ ਨਹੁੰ 'ਚ ਚਿੱਟਾਪਣ ਪੈਂਦਾ ਇੰਨਾ ਕੁ ਹਨਾ, ਨਹੁੰ 'ਚ ਵੀ ਪਊਗਾ ਤੇ ਨੋਕ 'ਚ ਵੀ ਪਊਗਾ। ਆਹ ਦੇਖੋ ਬਈ, ਨੋਕ 'ਚ ਵੀ ਚਿੱਟਾਪਣ ਪਊ ਹਨਾ, ਇਹ ਇੱਕ ਮੰਨ ਲਓ ਇਹਦੀ ਨਿਸ਼ਾਨੀ ਹੈ। ਤੇ ਬਾਕੀ ਬਈ ਦੇਖੋ, ਕਿਤੇ ਵੀ ਚਿੱਟਾਪਣ ਨਹੀਂ ਹੈਗਾ ਮਾਦੀ ਦੇ, ਸਾਰੀ ਕਾਲੀ ਮਾਦੀ ਆ ਬਈ ਹਨਾ, ਪਿਓਰਲੀ ਬਲੈਕ ਹਨਾ, ਬਲੈਕ ਗੋਲਡ। ਤੇ ਬਾਕੀ ਬਈ ਜਿਹੜੇ ਜਿਹੜੇ ਭਰਾਵਾਂ ਨੂੰ ਪਤਾ ਹੋਊ ਚੀਜ਼ ਦਾ ਹਨਾ, ਉਹ ਸਮਝ ਜਾਣਗੇ ਵੀ ਕਿਵੇਂ ਹੈ। ਬਾਕੀ ਬਈ ਹਲੇ ਤਾਂ ਉਮਰ ਛੋਟੀ ਆ, ਹਲੇ ਤਾਂ ਇਹਨੇ ਬਣਨਾ ਆ। ਤੇ ਹੁਣ ਬਈ ਤੁਹਾਨੂੰ ਆਪਾਂ ਦੋਨੇ ਜਾਨਵਰ ਦਿਖਾਉਣੇ ਆ ਇੱਕ ਵਾਰੀ ਹੱਥ 'ਚ। ਸੋ ਹਾਂ ਬਾਈ, ਤੁਹਾਨੂੰ ਆਹ ਜੋੜਾ ਦਿਖਾਇਆ ਹਨਾ ਵੀ ਅੱਜ ਆਪਾਂ ਆਪਣੇ ਘਰ ਦੇ ਬੱਚੇ ਆ ਬਾਈ, ਇਹ ਹਰੀਆਂ ਲੱਤਾਂ ਵਾਲੇ ਅਸਲੇ ਚੋਂ ਜਿਹੜਾ ਬਈ ਆਪਾਂ ਬਣਾਇਆ ਹਨਾ, ਮੱਥਾ ਮਾਰੀ ਜਾਂਦੇ ਜੀ ਤੇ। ਤੇ ਹੁਣ ਬਈ ਤੁਸੀਂ ਦੁਬਾਰੇ ਦੇਖੋ ਤੇ ਕੱਦ ਵੀ ਦੇਖ ਸਕਦੇ ਹੋ ਬਾਈ ਤੁਸੀਂ ਪੱਠੇ ਦਾ ਹਨਾ, ਕਿੱਥੋਂ ਵਧੀਆ ਮਿਹਰ ਆ ਪਰਮਾਤਮਾ ਦੀ ਬਾਈ। ਸਾਰੇ ਜਾਣੇ ਦੇਖ ਕੇ ਜਾਨਵਰਾਂ ਨੂੰ ਵਾਹਿਗੁਰੂ ਜ਼ਰੂਰ ਲਿਖਿਆ ਕਰੋ ਹਨਾ ਬਾਈ। ਤੇ ਬਾਕੀ ਬਾਈ ਹੁਣ ਤੁਹਾਨੂੰ ਥੱਲੇ ਛੱਡ ਕੇ ਦਿਖਾਉਣੇ ਆ। ਦੇਖੋ ਬਾਈ, ਪੱਠਾ ਥੱਲੇ ਛੱਡਿਆ ਹੋਇਆ, ਤਖਤੀ ਤੁਖਤੀ ਚੈੱਕ ਕਰੋ ਬਾਈ, ਹਾਈਟ ਹੁਈਟ ਦੇਖੋ ਹਨਾ, ਤੁਹਾਨੂੰ ਦੇਖ ਕੇ ਪਤਾ ਲੱਗ ਜੂ ਬਾਈ, ਜਿਹੜੇ ਭਰਾ ਪਾਰਖੂ ਹਨਾ ਵੀ ਕਿੱਦਾਂ ਦੀ ਚੀਜ਼ ਆ ਇਹ। ਥੋੜਾ ਜਿਹਾ ਬਾਈ ਹਲੇ ਮੰਨ ਲਓ ਵੀ ਕਮਜ਼ੋਰ ਆ, ਇਹਨੂੰ ਖੁਰਾਕ ਖਰੂਕ ਪਾਵਾਂਗੇ। ਤੇ ਬਾਕੀ ਵੀ ਥੋੜਾ ਜਿਹਾ ਨੇੜੇ ਆ ਕੇ ਵੀ ਦੇਖੋ ਜਾਨਵਰ ਕਿਵੇਂ ਲੱਗਿਆ ਤੁਹਾਨੂੰ, ਕਰਿਆ ਹੋਇਆ ਬਾਈ ਚੈੱਕ। ਪੱਕੇ ਰੰਗ ਦਾ ਜਾਨਵਰ ਆ ਬਾਈ, ਪੀਲਿਆਂ ਚੋਂ ਹਨਾ। ਊਂ ਇਹ ਹਰੀਆਂ ਲੱਤਾਂ ਵਾਲੀ ਦਾ ਬੱਚਾ ਆ, ਗਾਹਾਂ ਬੱਚੇ ਦਾ ਇਹ ਹਰੀਆਂ ਲੱਤਾਂ ਵਾਲੀ ਕੱਢੂਗਾ, ਪਰ ਇਹਦਾ ਬਾਪ ਥੋੜਾ ਜਿਹਾ ਪੀਲਾ ਸੀਗਾ। ਤੇ ਬਾਕੀ ਕਰੋ ਬਈ ਚੈੱਕ ਜਾਨਵਰ ਆਪਣੇ ਘਰ ਦਾ ਪੱਠਾ। ਤੇ ਇਹਦੇ ਵਿੱਚ ਬਈ ਕਈ ਖੂਨ ਮਿਕਸ ਕਰੇ ਸੀ ਆਪਾਂ। ਤੇ ਦੱਸਿਓ ਜਰੂਰ ਬਾਈ ਦੇਖ ਕੇ ਨਾ, ਸਾਰੇ ਭਰਾ ਕਮੈਂਟ ਜਰੂਰ ਕਰ। ਤੇ ਬਾਕੀ ਬਾਈ ਜਿਹੜੇ ਜਿਹੜੇ ਭਰਾ ਬਾਈ ਆਪਾਂ ਨੂੰ ਨਹੀਂ ਸਬਸਕ੍ਰਾਈਬ ਕਰਦੇ, ਵੀਡੀਓ ਦੇਖ ਲੈਂਦੇ, ਸਬਸਕ੍ਰਾਈਬ ਕਰ ਲਓ ਬਾਈ। ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ ਬਾਈ, ਆਪਾਂ ਜਾਨਵਰਾਂ ਦੀਆਂ ਲੈ ਕੇ ਆਇਆ ਕਰਾਂਗੇ, ਬਲੌਗ ਵੀ ਪਾਇਆ ਕਰਾਂਗੇ ਹਨਾ ਬਾਈ ਡੇਲੀ। ਤੇ ਜਿਹੜੇ ਜਿਹੜੇ ਭਰਾ ਕਹਿੰਦੇ ਆ ਵੀ ਆਪਾਂ ਡੇਲੀ ਬਲੌਗ ਪਾਇਆ ਕਰੀਏ ਬਾਈ, ਕਮੈਂਟ ਜਰੂਰ ਕਰਿਓ ਹਨਾ। ਬਾਕੀ ਜਾਨਵਰ ਚੈੱਕ ਕਰ ਲਓ ਤੇ ਐਦਾਂ ਹੀ ਵੀਡੀਓਜ਼ ਆਉਂਦੀਆਂ ਰਹਿਣਗੀਆਂ ਬਾਈ। ਬਾਕੀ ਦੇਖੋ, ਆਪਾਂ ਤੁਹਾਨੂੰ ਜਾਨਵਰ ਦਿਖਾਉਂਦੇ ਰਹਾਂਗੇ ਇਹਦਾ ਬਾਈ, ਤੁਹਾਨੂੰ ਹੁਣ ਦਾਦਾ ਵੀ ਦਿਖਾਵਾਂਗੇ ਆਪਾਂ ਵੀਡੀਓ 'ਚ, ਗਾਹਾਂ ਵਾਲੀ ਵੀਡੀਓ 'ਚ। ਬਾਕੀ
ਵੀਡੀਓ ਹੁਣ ਤੱਕ ਦੇਖ ਲਈ ਹਨਾ, ਦੱਸਿਓ ਬਾਈ ਜਰੂਰ ਚੰਗਾ ਵੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਜਾਨਵਰ ਬਾਈ ਤੁਹਾਨੂੰ ਦਿਖਾਏ ਹਨਾ ਆਪਣੇ ਘਰ ਦੇ, ਤੇ ਹੋਰ ਵੀ ਵਾਧੂ ਜਾਨਵਰ ਦਿਖਾਉਂਦੇ ਰਹਾਂਗੇ ਵੀ। ਇਹ ਛੋਟੀ ਜਿਹੀ ਵੀਡੀਓ ਬਣਾਈ ਸੀ, ਮੈਂ ਕਿਹਾ ਚਲੋ ਯਾਰ ਭਰਾ ਵਰਗੇ ਦੇਖ ਲੈਣਗੇ ਨਾ ਜਾਨਵਰ। ਤੇ ਬਾਕੀ ਬਾਈ ਜਿਹੜੇ ਭਰਾ ਨੇ ਅੱਜ ਤੱਕ ਵੀਡੀਓ ਦੇਖੀ, ਕਮੈਂਟ ਜਰੂਰ ਕਰਕੇ ਜਾਇਓ ਹਨਾ ਬਾਈ, ਦੱਸਿਓ ਤੇ ਦੱਸਿਓ ਜਰੂਰ ਬਾਈ, ਆਪਾਂ ਕਮੈਂਟ ਕਰਿਓ ਵੀ ਬਲੌਗ ਬਣਾਇਆ ਕਰੀਏ ਜਾਂ ਨਹੀਂ ਡੇਲੀ ਹਨਾ, ਤੇ ਜਾਨਵਰਾਂ ਰਿਲੇਟਡ। ਤੇ ਬਾਕੀ ਹੁਣ ਤੁਹਾਨੂੰ ਬਾਈ ਵੱਡੇ ਜਾਨਵਰ ਹੀ ਸਾਰੇ ਦਿਖਾਇਆ ਕਰਾਂਗੇ। ਬਾਕੀ ਧੰਨਵਾਦ ਮੇਰੇ ਵੀਰੋ।